ਭਾਈ ਅੰਮ੍ਰਿਤਪਾਲ ਸਿੰਘ ਹੋਣਾਂ ਨੂੰ ਜਿਹੜਾ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਸਾਥੀਆਂ ਦੇ ਨਾਲ ਕੈਦ ਕੀਤਾ ਗਿਆ ਸੀਗਾ NSA ਲਗਾ ਕੇ, NSA ਦੇ ਥਰੂ, ਤਾਂ ਉਹਨਾਂ ਦੇ ਸਾਥੀਆਂ ਨੂੰ ਜਿਹੜਾ ਪੰਜਾਬ ਲਿਆਂਦਾ ਗਿਆ, ਤਾਂ ਹੁਣ ਕਿਤੇ ਨਾ ਕਿਤੇ ਅੰਮ੍ਰਿਤਪਾਲ ਦੀ ਵੀ NSA ਖਤਮ ਕਰਨ ਦੀ ਗੱਲ ਕੀਤੀ ਜਾ ਰਹੀ ਹੈ। ਪੁਲਿਸ ਰਿਮਾਂਡ ਤੇ ਰਿਮਾਂਡ ਲੈ ਰਹੀ ਹੈ, ਪਰ ਉਹਨਾਂ ਦੇ ਹੱਥ ਕੁਝ ਨਹੀਂ ਲੱਗ ਰਿਹਾ। ਤਾਂ ਕਿਵੇਂ ਵੇਖਦੇ ਹੋ ਤੁਸੀਂ ਇਹ ਸਾਰੇ ਫਲਸਫੇ ਨੂੰ?
ਅੰਮ੍ਰਿਤਪਾਲ ਸਿੰਘ ਦੇ ਉੱਤੇ ਇਹੋ ਜਿਹਾ ਕਾਨੂੰਨ ਨਹੀਂ ਠੋਸਿਆ ਜਾਣਾ ਚਾਹੀਦਾ ਤੇ ਉਹਨਾਂ ਨੂੰ ਕਾਨੂੰਨ ਦੇ ਮੁਤਾਬਕ ਜਮਹੂਰੀਅਤ ਪਸੰਦ ਜੇ ਆਪਾਂ ਹੈਗੇ ਆ, ਉਹਨਾਂ ਨੂੰ ਰਿਹਾ ਕਰਨਾ ਚਾਹੀਦਾ।
ਸਰ, ਅੱਜ ਜਮਹੂਰੀਅਤ ਨੂੰ ਲੈ ਕੇ, ਸਿੱਖ ਸੰਸਥਾਵਾਂ ਨੂੰ ਲੈ ਕੇ ਜਿਹੜੀ ਵਿਚਾਰ ਚਰਚਾ ਕੀਤੀ ਗਈ ਆ, ਤਾਂ ਕੀ ਕਹਿਣਾ ਚਾਹੋਗੇ?
ਜਿਹੜੀ ਜਮਹੂਰੀਅਤ ਹੈ ਉਹਦੇ ਵਿੱਚ ਆਪਾਂ ਰਹਿੰਦੇ ਨਹੀਂ, ਕਿਉਂ ਕਰਕੇ ਵੱਧ ਗਿਣਤੀ ਦਾ ਜਮਹੂਰੀਅਤ ਦੇ ਉੱਤੇ ਕਬਜ਼ਾ ਹੈਗਾ ਤੇ ਜੋ ਹਿੰਦੂ ਚਾਹੁੰਦਾ ਉਸੇ ਤਰ੍ਹਾਂ ਦੇ ਕਾਨੂੰਨ ਬਣ ਜਾਂਦੇ ਆ। ਸਿੱਖਾਂ ਤੇ ਮੁਸਲਮਾਨਾਂ ਨੂੰ ਫਾਂਸੀਆਂ ਦਿੱਤੀਆਂ ਜਾਂਦੀਆਂ, ਉਸੇ ਤਰ੍ਹਾਂ ਹੀ ਝੂਠੇ ਮੁਕਾਬਲਿਆਂ ਦੇ ਵਿੱਚ ਘੱਟ ਗਿਣਤੀਆਂ ਨੂੰ ਜਿਹੜੇ ਆਦਿਵਾਸੀ ਹੈਗੇ ਹੈ ਛੱਤੀਸਗੜ੍ਹ ਦੇ, ਮਹਾਰਾਸ਼ਟਰ ਦੇ ਵਿੱਚ, ਉੱਥੇ ਮਾਰੇ ਜਾਂਦੇ ਹੈ। ਜਦੋਂ ਵੱਧ ਗਿਣਤੀ ਜਮਹੂਰੀਅਤ ਦੇ ਵਿੱਚ ਰਹਿ ਕੇ ਘੱਟ ਗਿਣਤੀ ਨੂੰ ਨਾਲ ਨਹੀਂ ਲੈ ਕੇ ਜਾਂਦੀ, ਇਹਦਾ ਮਤਲਬ ਹੈ ਘੱਟ ਗਿਣਤੀ ਫੇਰ ਵੱਧ ਗਿਣਤੀ ਹੋ ਜਾਂਦੀ ਹੈ, ਜਿਹੜਾ ਕਿ ਘੱਟ ਗਿਣਤੀ ਨੂੰ ਮਾਰਿਆ ਜਾ ਰਿਹਾ ਤੇ ਇਹਦੇ ਅਸੀਂ ਖਿਲਾਫ ਹੈਗੇ ਹਾਂ।
ਜਿਸ ਤਰ੍ਹਾਂ ਆਏ ਦਿਨ ਪੰਜਾਬ ਦੇ ਵਿੱਚ ਨਵੀਂ ਪਾਰਟੀ ਬਣਦੀ ਹੈ, ਨਵਾਂ ਆਗੂ ਜਿਹੜਾ ਲੱਭਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਪੰਥ ਦੇ ਜੋ ਮੁੱਦੇ ਹੈਗੇ ਨੇ, ਪੰਥ ਦੇ ਮੁੱਦਿਆਂ ਤੇ ਗੱਲ ਕਰਨ ਵਾਲਾ ਕੋਈ ਨਹੀਂ ਹੈ। ਤਾਂ
ਇਹ ਤਾਂ ਬੁਨਿਆਦੀ ਅਸੂਲ ਹੈ ਸਿੱਖਾਂ ਦਾ ਕਿ ਇਹ ਹਰੇਕ ਚੀਜ਼ ਰਿੜਕ ਕੇ ਕਰਨੀ ਚਾਹੀਦੀ ਹੈ, ਹਰੇਕ ਫੈਸਲੇ ਕਰਨੇ ਚਾਹੀਦੇ ਹੈ। ਜਿਵੇਂ ਅੱਜ ਸਰਦਾਰ ਕੁਸ਼ਲਪਾਲ ਸਿੰਘ ਮਾਨ ਨੇ ਆਪਣੇ ਪਿਤਾ ਜੀ ਦੇ ਨਾਂ ਦੇ ਵਿੱਚ ਸੈਮੀਨਾਰ ਕੀਤਾ।
Riyasat News ਦੇ ਨਾਲ ਜੁੜੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਗਗਨਦੀਪ ਸਿੰਘ ਅਨੰਦਪੁਰੀ। ਤਾਂ ਇਸ ਵਕਤ ਮੇਰੇ ਨਾਲ ShiromaniAkaliDal ਅੰਮ੍ਰਿਤਸਰ ਦੇ ਪ੍ਰਧਾਨ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ, ਤੇ ਆਓ ਗੱਲਬਾਤ ਕਰਦੇ ਹਾਂ। ਸਰ, ਅੱਜ ਜਮਹੂਰੀਅਤ ਨੂੰ ਲੈ ਕੇ, ਸਿੱਖ ਸੰਸਥਾਵਾਂ ਨੂੰ ਲੈ ਕੇ ਜਿਹੜੀ ਵਿਚਾਰ ਚਰਚਾ ਕੀਤੀ ਗਈ ਆ, ਤਾਂ ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੀ ਜਮਹੂਰੀਅਤ ਹੈ ਉਹਦੇ ਵਿੱਚ ਆਪਾਂ ਰਹਿੰਦੇ ਨਹੀਂ, ਕਿਉਂ ਕਰਕੇ ਵੱਧ ਗਿਣਤੀ ਦਾ ਜਮਹੂਰੀਅਤ ਦੇ ਉੱਤੇ ਕਬਜ਼ਾ ਹੈਗਾ ਤੇ ਜੋ ਹਿੰਦੂ ਚਾਹੁੰਦਾ ਉਸੇ ਤਰ੍ਹਾਂ ਦੇ ਕਾਨੂੰਨ ਬਣ ਜਾਂਦੇ ਆ। ਉਸੇ ਤਰ੍ਹਾਂ ਹੀ ਸਿੱਖਾਂ ਤੇ ਮੁਸਲਮਾਨਾਂ ਨੂੰ ਫਾਂਸੀਆਂ ਦਿੱਤੀਆਂ ਜਾਂਦੀਆਂ, ਉਸੇ ਤਰ੍ਹਾਂ ਹੀ ਝੂਠੇ ਮੁਕਾਬਲਿਆਂ ਦੇ ਵਿੱਚ ਘੱਟ ਗਿਣਤੀਆਂ ਨੂੰ ਜਿਹੜੇ ਆਦਿਵਾਸੀ ਹੈਗੇ ਹੈ ਛੱਤੀਸਗੜ੍ਹ ਦੇ, ਮਹਾਰਾਸ਼ਟਰ ਦੇ ਵਿੱਚ, ਉੱਥੇ ਮਾਰੇ ਜਾਂਦੇ ਹੈ। ਤਾਂ ਮੇਰਾ ਕਹਿਣ ਦਾ ਮਤਲਬ ਹੈ ਕਿ ਇਹ ਹਿੰਦੂਤਵਾ ਦਾ ਰਾਜ ਹੈ, ਜਮਹੂਰੀਅਤ ਦਾ ਰਾਜ ਹੈ ਨਹੀਂ, ਕਿਉਂ ਕਰਕੇ ਜਿਹੜੀ ਵੱਧ ਗਿਣਤੀ ਹੈ ਉਸ ਨੂੰ ਘੱਟ ਗਿਣਤੀ ਨੂੰ ਨਾਲ ਲੈ ਕੇ ਚੱਲਣਾ ਪੈਂਦਾ ਜਮਹੂਰੀਅਤ ਦੇ ਵਿੱਚ। ਜਦੋਂ ਵੱਧ ਗਿਣਤੀ ਜਮਹੂਰੀਅਤ ਦੇ ਵਿੱਚ ਰਹਿ ਕੇ ਘੱਟ ਗਿਣਤੀ ਨੂੰ ਨਾਲ ਨਹੀਂ ਲੈ ਕੇ ਜਾਂਦੀ, ਇਹਦਾ ਮਤਲਬ ਹੈ ਘੱਟ ਗਿਣਤੀ ਫੇਰ ਵੱਧ ਗਿਣਤੀ ਹੋ ਜਾਂਦੀ ਹੈ, ਜਿਹੜਾ ਕਿ ਘੱਟ ਗਿਣਤੀ ਨੂੰ ਮਾਰਿਆ ਜਾ ਰਿਹਾ ਅਤੇ ਇਹਦੇ ਅਸੀਂ ਖਿਲਾਫ ਹੈਗੇ ਹਾਂ।
ਠੀਕ ਹੈ ਜੀ। ਮਾਨ ਸਾਹਿਬ, ਜਿਸ ਤਰ੍ਹਾਂ ਆਏ ਦਿਨ ਪੰਜਾਬ ਦੇ ਵਿੱਚ ਨਵੀਂ ਪਾਰਟੀ ਬਣਦੀ ਹੈ, ਨਵਾਂ ਆਗੂ ਜਿਹੜਾ ਲੱਭਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਪੰਥ ਦੇ ਜੋ ਮੁੱਦੇ ਹੈਗੇ ਨੇ, ਪੰਥ ਦੇ ਮੁੱਦਿਆਂ 'ਤੇ ਗੱਲ ਕਰਨ ਵਾਲਾ ਕੋਈ ਨਹੀਂ ਹੈ, ਤਾਂ ਕੀ ਕਹਿਣਾ ਚਾਹੋਗੇ ਜਿਸ ਤਰ੍ਹਾਂ ਕਿ ਹੁਣ ਕਨਵੈਨਸ਼ਨ ਕਰਨੀ ਪੈ ਰਹੀ ਹੈ, ਵਿਚਾਰ ਚਰਚਾਵਾਂ ਕਰਨੀਆਂ ਪੈ ਰਹੀਆਂ ਨੇ, ਡਿਬੇਟਾਂ ਕਰਨੀਆਂ ਪੈ ਰਹੀਆਂ ਨੇ ਜੀ?
ਇਹ ਤਾਂ ਬੁਨਿਆਦੀ ਅਸੂਲ ਹੈ ਸਿੱਖਾਂ ਦਾ ਕਿ ਇਹ ਹਰੇਕ ਚੀਜ਼ ਰਿੜਕ ਕੇ ਕਰਨੀ ਚਾਹੀਦੀ ਹੈ, ਹਰੇਕ ਫੈਸਲੇ ਕਰਨੇ ਚਾਹੀਦੇ ਹੈ। ਜਿਵੇਂ ਅੱਜ ਸਰਦਾਰ ਕੁਸ਼ਲਪਾਲ ਸਿੰਘ ਮਾਨ ਨੇ ਆਪਣੇ ਪਿਤਾ ਜੀ ਦੇ ਨਾਂ ਦੇ ਵਿੱਚ ਸੈਮੀਨਾਰ ਕੀਤਾ, ਬਹੁਤ ਵੱਡੀਆਂ ਵੱਡੀਆਂ ਸਿੱਖਾਂ ਦੀਆਂ ਹਸਤੀਆਂ ਇੱਥੇ ਆਈਆਂ ਅਤੇ ਤੁਸੀਂ ਸਾਰੀ ਡਿਬੇਟ ਸੁਣੀ ਹੋਊਗੀ। ਅਤੇ ਇਹ ਪਰ ਗੱਲ ਇਹ ਹੈ ਕਿ ਇਹ ਹਿੰਦੂਤਵਾ ਸਿੱਖ ਕੌਮ ਦੇ ਨਾਲ ਗੱਲ ਨਹੀਂ ਕਰ ਰਹੀ, ਜਿਹੜੀ ਬਹੁਤ ਖਤਰਨਾਕ ਹੈ। ਅਤੇ ਅਸੀਂ ਹੁਣ ਆਪਣਾ ਰਿਸ਼ਤਾ ਤੋੜਨਾ ਚਾਹੁੰਦੇ ਹਾਂ ਹਿੰਦੂਤਵਾ ਤੋਂ ਅਤੇ ਅਲੱਗਾ ਹੋਣਾ ਚਾਹੁੰਦੇ ਹਾਂ, ਕਿਉਂ ਕਰਕੇ ਸਾਡੀ ਨਾ ਤਾਂ ਇਹ ਵਿਦੇਸ਼ੀ ਮਾਮਲਿਆਂ ਦੇ ਵਿੱਚ, ਨਾ ਗ੍ਰਹਿ ਮਾਮਲਿਆਂ ਦੇ ਵਿੱਚ, ਨਾ ਵਿੱਤ ਦੇ ਮਾਮਲਿਆਂ ਦੇ ਵਿੱਚ, ਨਾ ਖੇਤੀਬਾੜੀ ਦੇ ਵਿੱਚ, ਨਾ ਰੱਖਿਆ ਦੇ ਮਾਮਲਿਆਂ ਦੇ ਵਿੱਚ ਸਾਡੀ ਗੱਲ ਤਾਂ ਕਦੇ ਸੁਣੀ ਨਹੀਂ ਜਾਂਦੀ। ਅਤੇ ਜੇ ਅਸੀਂ ਅਲੱਗ ਹੋ ਜਾਈਏ, ਆਪਣਾ ਦੇਸ਼ ਅਲੱਗਾ ਹੋ ਜੇ, ਤਾਂ ਫਿਰ ਆਪਣੀ ਤਕਦੀਰ ਦਾ ਫੈਸਲਾ ਸਿੱਖ ਆਪ ਕਰ ਸਕਦੇ ਹੈ। ਅੱਜ ਸਾਡੀ ਤਕਦੀਰ ਸਾਡੇ ਹੱਥ ਦੇ ਵਿੱਚ ਨਹੀਂ ਹੈ, ਇਹ ਬਹੁ ਗਿਣਤੀ ਹਿੰਦੂ ਦੇ ਹੱਥ ਦੇ ਵਿੱਚ ਹੈ।
ਠੀਕ ਹੈ ਜੀ। ਮਾਨ ਸਾਹਿਬ, ਜਿਵੇਂ ਪੰਜਾਬ ਦੀ ਨੌਜਵਾਨੀ ਜਿਹੜੀ ਆ, ਕਹਿ ਸਕਦੇ ਹਾਂ ਭਾਈ ਅੰਮ੍ਰਿਤਪਾਲ ਸਿੰਘ ਹੋਣਾਂ ਨੂੰ ਜਿਹੜਾ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਸਾਥੀਆਂ ਦੇ ਨਾਲ ਕੈਦ ਕੀਤਾ ਗਿਆ ਸੀਗਾ NSA ਲਗਾ ਕੇ, NSA ਦੇ ਥਰੂ, ਤਾਂ ਉਹਨਾਂ ਦੇ ਸਾਥੀਆਂ ਨੂੰ ਜਿਹੜਾ ਪੰਜਾਬ ਲਿਆਂਦਾ ਗਿਆ, ਤਾਂ ਹੁਣ ਕਿਤੇ ਨਾ ਕਿਤੇ ਅੰਮ੍ਰਿਤਪਾਲ ਦੀ ਵੀ NSA ਖਤਮ ਕਰਨ ਦੀ ਗੱਲ ਕੀਤੀ ਜਾ ਰਹੀ ਹੈ। ਪੁਲਿਸ ਰਿਮਾਂਡ 'ਤੇ ਰਿਮਾਂਡ ਲੈ ਰਹੀ ਹੈ, ਪਰ ਉਹਨਾਂ ਦੇ ਹੱਥ ਕੁਛ ਨਹੀਂ ਲੱਗ ਰਿਹਾ। ਤਾਂ ਕਿਵੇਂ ਵੇਖਦੇ ਹੋ ਤੁਸੀਂ ਇਹ ਸਾਰੇ ਫਲਸਫੇ ਨੂੰ ਵੀ ਜਿਹੜਾ ਆ ਇਹ NSA ਲਗਾਉਣਾ ਸਹੀ ਸੀ, ਉੱਥੇ ਭੇਜਣਾ ਸਹੀ ਸੀ, ਜਾਂ ਫਿਰ ਕਿਤੇ ਨਾ ਕਿਤੇ ਭਾਰਤ ਸਰਕਾਰ ਦੀ ਕੀ ਇਹਦੇ ਪਿੱਛੇ ਮਨਸ਼ਾ ਹੋ ਸਕਦੀ ਹੈ?
ਤੁਸੀਂ ਪਹਿਲਾਂ ਹੀ ਸਵਾਲ ਪੁੱਛਿਆ ਸੀਗਾ ਕਿ ਅੰਮ੍ਰਿਤਪਾਲ ਸਿੰਘ ਦੇ ਉੱਤੇ ਇਹੋ ਜਿਹਾ ਕਾਨੂੰਨ ਨਹੀਂ ਠੋਸਿਆ ਜਾਣਾ ਚਾਹੀਦਾ ਅਤੇ ਉਹਨਾਂ ਨੂੰ ਕਾਨੂੰਨ ਦੇ ਮੁਤਾਬਕ ਜਮਹੂਰੀਅਤ ਪਸੰਦ ਜੇ ਆਪਾਂ ਹੈਗੇ ਆ, ਉਹਨਾਂ ਨੂੰ ਰਿਹਾਅ ਕਰਨਾ ਚਾਹੀਦਾ ਅਤੇ ਆਪਣੀ ਗੱਲ ਆ ਕੇ ਕਰਨੀ ਚਾਹੀਦੀ ਹੈ ਲੋਕਾਂ ਦੇ ਵਿੱਚ।
ਠੀਕ ਹੈ ਮਾਨ ਸਾਹਿਬ, ਬਹੁਤ ਚਰਚਿਤ ਮਾਮਲਾ ਵਕਫ ਬੋਰਡ ਦੇ ਸੋਧ ਬਿੱਲ ਦਾ ਹੈ ਜੀ, ਤਾਂ ਕਿਤੇ ਨਾ ਕਿਤੇ ਕੋਈ ਵੀ ਵਿਰੋਧ ਕਰਦਾ ਤਾਂ ਉਹਨੂੰ ਜਿਹੜਾ ਦੇਸ਼ ਧਰੋਹ ਦਾ ਉਹਦੇ ਉੱਤੇ ਠੱਪਾ ਲਗਾ ਕੇ ਜਿਹੜੇ ਪੋਸਟਰ ਬੈਨਰ ਵਗੈਰਾ ਲਗਾਏ ਜਾਂਦੇ ਨੇ, ਤਾਂ ਕਿਤੇ ਨਾ ਕਿਤੇ ਤੁਸੀਂ ਕਿਵੇਂ ਵੇਖਦੇ ਹੋ ਇਸ ਬਿੱਲ ਦੇ ਸੋਧ ਨੂੰ? ਕਿਉਂਕਿ ਪੰਜਾਬ ਦੇ ਵਿੱਚ ਜੇਕਰ ਗੱਲ ਕਰੀਏ ਤਾਂ ਇਸ ਬਿੱਲ ਤੋਂ ਬਾਅਦ SGPC ਦਾ ਟਾਰਗੇਟ ਜਿਹੜਾ ਆ ਉਹ ਮੰਨਿਆ ਜਾ ਰਿਹਾ।
ਹਾਂ, ਫਿਰ ਇਹ ਜਿਹੜਾ ਵਕਫ ਬੋਰਡ ਦਾ ਬਿੱਲ ਬਣਾਇਆ, ਉਹਦੇ ਵਿੱਚ ਗੈਰ ਮੁਸਲਮਾਨ ਮੈਂਬਰ ਬਣਾਏ ਗਏ ਹੈ। ਇਹ ਤਾਂ ਸਿੱਖ ਸਿੱਧਾ ਦਖਲ ਅੰਦਾਜ਼ੀ ਇਸਲਾਮ ਦੇ ਖਿਲਾਫ ਹੈਗੀ ਹੈ ਤੇ ਬਾਹਰ ਦੇ ਮੁਲਕ ਜਿੰਨੇ ਵੀ ਇਸਲਾਮਿਕ ਮੁਲਕ ਹੈ, ਉਹਨਾਂ ਨੂੰ ਵੀ ਸੋਚਣਾ ਚਾਹੀਦਾ ਕਿ ਕਸ਼ਮੀਰ ਦੇ ਵਿੱਚ ਮਾਣਿਆ ਹਿੰਦੂਤਵਾ ਦੀ ਸਰਕਾਰ ਕਰ ਰਹੀ ਹੈ ਤੇ ਜਮਹੂਰੀਅਤ ਤਾਂ ਘੱਟ ਗਿਣਤੀਆਂ ਦੇ ਲਈ ਹੈ ਹੀ ਨਹੀਂ। ਇਸੇ ਤਰ੍ਹਾਂ SGPC ਦੇ ਇਲੈਕਸ਼ਨ 14 ਸਾਲ ਤੋਂ ਨਹੀਂ ਕਰਾ ਰਹੇ ਤੇ ਸਿੱਖ ਤੇ ਮੁਸਲਮਾਨ ਨੂੰ ਬਹੁਤ ਬੁਰੀ ਤਰ੍ਹਾਂ ਇਹ ਮਾਰ ਪੈ ਰਹੀ ਹੈ।
ਠੀਕ ਹੈ ਜੀ। ਮਾਨ ਸਾਹਿਬ, ਵਕਫ ਬਿੱਲ ਦੇ ਬੋਰਡ ਦੇ ਵਿੱਚ ਜੋ ਸੋਧ ਕੀਤੀ ਗਈ ਹੈ, ਤਾਂ ਜੋ ShiromaniAkaliDal ਅੰਮ੍ਰਿਤਸਰ ਵੱਲੋਂ ਕੋਈ ਕਦਮ ਚੱਕਿਆ ਗਿਆ ਹੋਵੇ ਜਾਂ ਇਸ ਦਾ ਕੋਈ ਨਾਅਰਾ ਮਾਰਿਆ ਗਿਆ ਹੋਵੇ?
ਹਾਂ, ਅਸੀਂ ਮਲੇਰਕੋਟਲੇ ਦੇ ਵਿੱਚ ਪ੍ਰਦਰਸ਼ਨ ਕੀਤਾ ਹੈਗਾ ਤੇ ਸਾਡੇ ਬੰਦਿਆਂ ਨੇ ਉੱਥੇ ਕੀਤਾ ਤੇ ਅਸੀਂ ਜਿੰਨਾ ਹੋ ਸਕਦਾ ਅਸੀਂ ਛੋਟੀ ਜਿਹੀ ਜਮਾਤ ਹੈਗੀ ਹੈ, ਜਿੰਨਾ ਕੁਛ ਸਾਡੇ ਸਿੱਖਾਂ ਤੋਂ ਹੋ ਸਕਦਾ ਅਸੀਂ ਮੁਸਲਮਾਨ ਕੌਮ ਜਿਹੜੀ ਮੁਸੀਬਤ ਦੇ ਵਿੱਚ ਹੈ, ਕਸ਼ਮੀਰ ਦੇ ਵਿੱਚ ਵੀ ਹੈ, ਸਾਰੇ ਇੰਡੀਆ ਦੇ ਵਿੱਚ ਹੈ, ਉਹਦੇ ਹੱਕ ਦੇ ਵਿੱਚ ਅਸੀਂ ਆਪਣਾ ਹਾਂ ਦਾ ਨਾਅਰਾ ਮਾਰ ਰਹੇ ਹਾਂ।
ਠੀਕ ਹੈ ਮਾਨ ਸਾਹਿਬ, ਇੱਕ ਆਖਰੀ ਸਵਾਲ ਹੈ, ਪੰਜਾਬ ਦੀ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਕਿਵੇਂ ਵੇਖਦੇ ਹੋ? ਜਿਸ ਤਰ੍ਹਾਂ ਕਿ ਰੋਜ਼ ਕਤਲ ਹੁੰਦੇ ਨੇ, ਗ੍ਰਨੇਡ ਹਮਲੇ ਹੁੰਦੇ ਨੇ, ਕਿਤੇ ਨਾ ਕਿਤੇ ਮਾਨ ਸਰਕਾਰ ਬਦਲਾਅ ਦੇ ਨਾਮ ਦੇ ਨਾਲ ਆਈ ਸੀਗੀ ਤਾਂ ਇਹ ਲੋਕ ਅਜਿਹਾ ਬਦਲਾਵ ਨਹੀਂ ਚਾਹੁੰਦੇ ਸੀ। ਕਿਵੇਂ ਵੇਖਦੇ ਹੋ ਕਿ ਮਾਨ ਸਰਕਾਰ ਦੀ ਕਾਰਗੁਜ਼ਾਰੀ ਨੂੰ ਜੀ?
ਇਹ ਤਾਂ ਜਿਹੜਾ ਸੈਂਟਰ ਦੇ ਉੱਤੇ ਰਾਜ ਕਰ ਰਹੀ ਹੈ ਉਹਦੇ ਉੱਤੇ ਨਿਸ਼ਾਨਾ ਲੱਗ ਰਿਹਾ ਹੈ ਤੇ ਰਾਜ ਕਰਨ ਵਾਲੀ ਸੈਂਟਰ ਦੀ ਪਾਰਟੀ ਨੂੰ ਵੀ ਸੋਚਣਾ ਚਾਹੀਦਾ ਹੈ ਕਿ ਇਹੋ ਜਿਹੀ ਸਥਿਤੀ ਪੰਜਾਬ ਤੇ ਕਸ਼ਮੀਰ ਦੇ ਵਿੱਚ ਕਿਉਂ ਪੈਦਾ ਕਰਤੀ ਹੈ ਕਿ ਜਿਹੜਾ ਕਿ ਉਸ ਰਾਜ ਕਰਦੀ ਪਾਰਟੀ ਦੇ ਖਿਲਾਫ ਮਾਹੌਲ ਨਿੱਤ ਵਿਗੜਦਾ ਜਾਂਦਾ ਤੇ ਆਮ ਪਾਰਟੀ ਦੇ ਕੋਲੇ ਤਾਂ ਕੋਈ ਥੱਲੇ ਤੱਕ ਇਤਨਾ ਜ਼ੋਰ ਹੈ ਨਹੀਂ ਗਾ ਕਿ ਉਹ ਸਾਂਭ ਸਕਣ ਤੇ ਇੱਥੇ ਇਲੈਕਸ਼ਨ ਹੋਣੇ ਚਾਹੀਦੇ ਹੈ ਜਿਹਦੇ ਨਾਲ ਕਿ ਨਵੀਂ ਸਰਕਾਰ ਬਣੇ, SGPC ਦੇ ਇਲੈਕਸ਼ਨਸ ਹੋਣ, ਜਿਹੜੀ SGPC ਨਵੀਂ ਇੱਥੇ ਪੈਦਾ ਹੋਵੇ। ਉਨਾ ਚਿਰ ਇਲੈਕਸ਼ਨਾਂ ਤੇ ਜਮਹੂਰੀਅਤ ਤੋਂ ਬਗੈਰ ਇਹਦਾ ਹੱਲ ਕੋਈ ਹੈ ਨਹੀਂ ਗਾ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਮਾਨ ਸਾਹਿਬ ਸਾਡੇ ਨਾਲ ਗੱਲਬਾਤ ਕਰਨ ਦੇ ਲਈ। ਤਾਂ ਤੁਸੀਂ ਵੇਖਿਆ ਕਿ ਮਾਨ ਸਾਹਿਬ ਹੋਰਾਂ ਨੇ ਕਿਹਾ ਕਿ SGPC election ਹੋਣੀ ਚਾਹੀਦੀ ਹੈ, ਜਮਹੂਰੀਅਤ ਦਾ ਘਾਣ ਕੀਤਾ ਜਾ ਰਿਹਾ, ਲੰਬੇ ਸਮੇਂ ਤੋਂ SGPC election ਜਿਹੜੇ ਨੇ ਉਹ ਨਹੀਂ ਕੀਤੀ ਜਾ ਰਹੀ। ਤਾਂ ਉੱਥੇ ਹੀ ਜੋ ਵਕਫ ਬਿੱਲ ਸੋਧ ਕੀਤੀ ਗਈ ਹੈ ਉਸ ਦੇ ਵਿੱਚ ਵੀ ਜਿਹੜੀ ਹੈ ਉਹਨਾਂ ਨੇ ਕਿਹਾ ਕਿ ਸਾਡੀ ਪਾਰਟੀ ਵੱਲੋਂ ਜਿਹੜਾ ਆ ਇੱਕ ਨਾਅਰਾ ਮਾਰਿਆ ਗਿਆ। ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਦੇ ਉੱਤੇ ਕੀ ਕੁਝ ਅਸਰ ਹੋਏਗਾ ਜਾਂ ਫਿਰ ਉਹਨਾਂ ਨੂੰ ਦੇਸ਼ ਧਰੋਹ ਦਿੱਤਾ ਜਾਏਗਾ ਜਾਂ ਫਿਰ ਜੇਕਰ ਗੱਲ ਕਰੀਏ ਤਾਂ ਇਸ ਦੇ ਉੱਤੇ ਕੌਣ ਸਟੈਂਡ ਲਏਗਾ, ਇਹ ਆਉਣ ਵਾਲਾ ਸਮਾਂ ਦੱਸੇਗਾ। ਤਾਂ ਨਵੇਂ